ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਲਓ ਬਾਈ, ਅੱਜ ਆਪਾਂ ਤੁਹਾਨੂੰ ਇੱਕ ਨਵਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਤੇ ਸਾਰੇ ਖੁੱਡਿਆਂ ਦੇ ਵਿੱਚ ਕਬੂਤਰ ਆ, ਜੋੜੇ ਲੱਗੇ ਹੋਏ ਆ, ਸਾਰੇ ਦੇ ਸਾਰੇ ਤੁਹਾਨੂੰ ਦਿਖਾਵਾਂਗੇ। ਔਰ ਤੁਸੀਂ ਜਿੰਨੇ ਵੀ ਕਬੂਤਰ ਦੇਖਣ ਜਾ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਦੇ ਸਾਰੇ ਜਿਹੜੇ ਆ ਸੇਲ ਆ। ਜਿਹੜੇ ਭਰਾ ਖਰੀਦਣਾ ਚਾਹੁੰਦੇ ਸੀ, ਜਾਇਜ਼ ਰੇਟਾਂ ਤੇ ਕਬੂਤਰ ਆਏ, ਭਰਾ ਦਾ ਨੰਬਰ ਦੇ ਰਹੇ ਆ ਵਿੱਚ। ਜਿਹੜੇ ਵੀ ਕਿਸੇ ਵੀ ਵੀਰ ਨੂੰ ਚਾਹੀਦੇ ਹੋਣ, ਬਾਈ ਨਾਲ ਸੰਪਰਕ ਕਰਕੇ ਤੇ ਉਹ ਇਹ ਖਰੀਦ ਸਕਦਾ, ਠੀਕ ਆ। ਤੇ ਬਹੁਤ ਵਧੀਆ ਵਧੀਆ ਵਿੱਚ ਕਬੂਤਰ ਹੈਗੇ ਨੇ ਵੀਰ ਦੇ ਕੋਲ। ਤੇ ਕੁਝ ਭਰਾ ਕਹਿੰਦੇ ਸੀ ਕਿ ਆਪਾਂ ਨੂੰ ਨੀਲੇ ਚਾਹੀਦੇ ਜਾਂ ਕਾਲੇ ਚਾਹੀਦੇ, ਉਹ ਵੀ ਹੈਗੇ ਆ ਬਾਈ। ਤੁਹਾਨੂੰ ਇੱਕ ਜੋੜੀ ਦਿਖਾ ਦਿੰਨੇ ਆ ਕਾਲਿਆਂ ਦੀ। ਆਹ ਲਓ ਬਾਈ, ਇੱਕ ਬਾਈ ਨੇ ਸ਼ਾਹ ਕਾਲਿਆਂ ਦੀ ਜੋੜੀ ਆ, ਚਿੱਟੀਆਂ ਦਾ ਕਬੂਤਰ ਆ ਤੇ ਖੱਟੀਆਂ ਦੀ ਕਬੂਤਰੀ ਆ ਬਾਈ। ਝਾੜੇ ਦੇ ਵਿੱਚ ਨੇ ਦੋਨੇ ਹੀ। ਇੱਕ ਜੋੜੀ ਇਹ ਹੈਗੀ ਆ, ਠੀਕ ਆ ਜੀ। ਤੇ ਇੱਕ ਜੋੜੀ ਨੇ ਬਾਈ ਆਹ ਲਾਈ ਆ ਬਾਈ ਨੇ ਲਾਲ ਸਰਿਆਂ ਦੀ, ਰੰਗ ਲੱਗਾ ਹੋਇਆ ਇਹਨਾਂ ਦੇ ਥੱਲੇ। ਬਾਈ ਹੁਣਾਂ ਦਾ ਬਾਈ ਸੇਲ ਪਰਚੇਜ ਦਾ ਕੰਮ ਆ, ਫੇਰ ਦੱਸ ਦਈਏ।
ਬੱਚੇ ਬਹੁਤ ਰਿਜ਼ਲਟ ਆਣਾ।
ਠੀਕ ਆ ਜੀ। ਤੇ ਬਾਕੀ ਤੁਸੀਂ ਗੱਲਬਾਤ ਕਰਕੇ ਆਪਣੀ ਪਹਿਚਾਣ ਦੇ ਹਿਸਾਬ ਦੇ ਨਾਲ ਖਰੀਦ ਸਕਦੇ ਹੋ। ਥੋੜ੍ਹਾ ਬਹੁਤ ਮੀਂਹ ਪੈਣ ਦੇ ਕਰਕੇ ਜਿਹੜਾ ਕਬੂਤਰ ਗੰਦੇ ਹੋ ਜਾਂਦੇ ਬਰਸਾਤਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ, ਠੀਕ ਆ ਜੀ। ਇਹ ਜੋੜਾ ਹੀ ਲਾਲ ਸਰਿਆਂ ਦਾ ਆ, ਠੀਕ ਆ ਜੀ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਖੁੱਡਿਆਂ ਦੇ ਵਿੱਚ ਵੀ ਕਾਫੀ ਜੋੜੇ ਹੈਗੇ ਨੇ, ਕੱਲਾ ਕੱਲਾ ਜੋੜਾ ਤੁਹਾਨੂੰ ਦਿਖਾਉਂਦੇ ਆ ਬਾਈ। ਆਹ ਲਓ ਬਾਈ, ਇੱਕ ਦੇਖੋ ਆ ਪਹਿਲਾਂ ਰੱਤਿਆਂ ਦਾ ਜੋੜਾ। ਆਹ ਕਰੋ ਸ਼ੌਂਕ ਬਾਈ, ਖੱਟੀਆਂ ਅੱਖਾਂ ਦੇ ਆ ਇਹ, ਲਾਲ ਰੱਤੇ ਨੇ ਬਾਈ।
ਕਬੂਤਰੀ ਪੂਰਾ ਦਿਨ ਉੜੀ ਹੈ ਬਾਈ।
ਅੱਛਾ। ਹਾਂ, ਹਾਂ। ਆਹ ਰੱਤੀ ਕਬੂਤਰੀ।
ਬਿਲਕੁਲ।
ਰੱਤੀ ਕਬੂਤਰੀ ਪੂਰਾ ਦਿਨ ਉੱਡੀ ਹੋਈ ਆ, ਬਾਈ ਹੁਣੀ ਦੱਸਦੇ ਨੇ। ਨਸਲਾਂ ਬਹੁਤ ਬਹੁਤ ਸੋਹਣੀਆਂ ਤੇ ਬਹੁਤ ਚੰਗੇ ਚੰਗੇ ਕਬੂਤਰ ਵੀ ਨੇ ਬਾਈ। ਕੱਲਾ ਕੱਲਾ ਜੋੜਾ ਤੁਹਾਨੂੰ ਦਿਖਾਵਾਂਗੇ। ਇੱਕ ਜੋੜਾ ਇਹ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਠੀਕ ਆ ਜੀ। ਤੇ ਦੂਸਰਾ ਜੋੜਾ ਵੀ ਦੇਖੋ ਕਿੰਨਾ ਵਧੀਆ ਆ ਬਾਈ ਜੀ। ਆਹ ਦੇਖੋ, ਸ਼ਾਹ ਅੱਖੀ ਕਬੂਤਰੀ ਆ ਤੇ ਡੱਬਾ ਕਬੂਤਰ ਆ ਕਾਲੀਆਂ ਦਾ। ਬਹੁਤ ਪਿਆਰਾ ਜੋੜਾ ਇਹ ਵੀ।
ਲਾਲ ਡੱਬੇ ਬੱਚੇ ਮਾਰਦਾ ਕਬੂਤਰ।
ਅੱਛਾ।
ਹਾਂ।
ਲਾਲ ਡੱਬਾ ਕਬੂਤਰ ਆ ਤੇ ਬੱਚੇ ਵੀ ਬਈ ਲਾਲ ਡੱਬੇ ਕੱਢਦਾ ਆ।
ਪੱਕਾ ਛੱਲਾ ਪਾਇਆ ਕਬੂਤਰ ਦੇ ਪੈਰ।
ਠੀਕ ਆ। ਆਹ ਲਓ ਬਾਈ, ਛੱਲੀ ਪੱਕੀ ਠੱਲ ਪਈ ਹੋਈ ਆ ਇਹਦੇ ਪੈਰ ਦੇ ਵਿੱਚ। ਇਹ ਦੇਖੋ ਜੀ, ਇਹ ਜੋੜਾ ਹੈਗਾ ਡੱਬੇ ਦਾ ਤੇ ਨਾਲ ਸ਼ਾਹ ਅੱਖੀ ਕਬੂਤਰੀ ਆ ਬਾਈ। ਤੇ ਆ ਜਾਓ ਥੱਲੇ, ਤੁਹਾਨੂੰ ਇੱਕ ਜੋੜਾ ਦਿਖਾਈਏ। ਆਹ ਨਿੱਕੀ ਜਿਹੀ ਕਬੂਤਰੀ ਬਾਹਲੀ ਚੰਗੀ ਆ ਬਾਈ।
ਕਾਲੀ ਚੀਨੀ।
ਆਂਡੇ ਰੱਖੇ ਹੋਏ ਆ ਇਹਦੇ। ਕਾਲੀ ਚੀਨੀ ਕਬੂਤਰੀ ਆ ਖੱਟੀਆਂ ਦੀ। ਇਹ ਦੇਖੋ।
ਬਹੁਤ ਚੰਗੀ ਕਬੂਤਰੀ ਹੈ।
ਤੁਸੀਂ ਵੀ ਕਹੋਗੇ ਕਿ ਵਧੀਆ ਆ, ਕਿਉਂਕਿ ਜਿਹੜਾ ਚੰਗਾ ਪੰਛੀ ਆ ਉਹ ਦੱਸਦਾ ਆ।
ਐ ਦੇਖੋ ਬਾਈ, ਕਾਲਾ ਪਰ ਹੈਗਾ ਇਹਦੇ ਸਰੀਰ ਦੇ ਵਿੱਚ ਤੇ ਪਰ ਕਬੂਤਰੀ ਬੜੀ ਚੰਗੀ ਆ।
ਉੱਤੋਂ ਕਬੂਤਰ ਵੀ ਬਹੁਤ ਚੰਗਾ ਲੱਗਿਆ ਇਹਦੇ ਨਾਲ ਦੀ, ਬਹੁਤ ਚੰਗਾ ਰੱਤਾ ਬੱਚਾ ਮਾਰਦਾ ਇੱਕ, ਇੱਕ ਕਾਲ ਦੁੰਬਾ ਬੱਚਾ ਮਾਰਦਾ।
ਅੱਛਾ ਕਬੂਤਰ, ਅੱਛਾ ਰੱਤਾ ਤੇ ਕਾਲ ਦੁੰਬਾ। ਦੇਖੋ ਅੱਖਾਂ ਕਬੂਤਰ ਦੀਆਂ ਬਾਈ, ਲਾਲ ਸਰਾ ਕਬੂਤਰ, ਜੋੜਾ ਹੀ ਆ, ਜੋੜਾ ਹੀ ਸੁਨੱਖਾ ਪੂਰਾ ਵਧੀਆ ਤੇ ਕੱਦ ਕਾਠ ਵਜੂਦ ਪਰ ਸਭ ਕੁਝ ਇਹਨਾਂ ਦਾ ਵਧੀਆ ਆ ਜੀ। ਇਹ ਸਾਰੇ ਜੋੜੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਬਾਈ ਸੇਲ ਆ। ਫੇਰ ਤੁਹਾਨੂੰ ਦੱਸ ਦਈਏ ਇੱਕ ਵਾਰੀ। ਤੇ ਇੱਕ ਜੋੜਾ ਆ, ਇਹ ਵੀ ਖੱਟੀਆਂ ਦਾ ਆ। ਕਬੂਤਰੀ ਮੈਨੂੰ ਲੱਗਦਾ ਵਾਕਿਆ ਯਾਰ।
ਬਹੁਤ ਕੱਚੀ ਪੀਲੀ ਆ,
ਆਹ ਲਓ ਮਿੱਤਰੋ, ਜਿਹੜੇ ਕਹਿੰਦੇ ਸੀ ਨਾ ਪੀਲੀ ਆਂਖ ਕੇ ਚਾਹੀਏ ਲਾਲ ਚੀਨੇ, ਦੇਖੋ ਬਾਈ ਹੈ ਨਾ ਪੂਰੀ ਸ਼ਾਨਦਾਰ, ਮਜ਼ਾ ਆ ਗਿਆ ਦੇਖ ਕੇ ਕਬੂਤਰੀ।
ਬਹੁਤ ਚੰਗੀ ਕਬੂਤਰੀ ਆ, ਚੜੇਲ ਹੀ ਹੈਗੇ ਬੱਚੇ ਬਹੁਤ।
ਐ ਦੇਖੋ ਪਰ ਵੀ ਇਹ ਜਿਹੜੇ ਗੁਰਦੇਵ ਵਾਲੇ ਕਬੂਤਰ ਨਹੀਂ ਸੀ ਜਿਵੇਂ ਬਾਈ, ਉਵੇਂ ਆ ਬਈ। ਇਹ ਕਬੂਤਰੀ ਕਿੱਥੋਂ ਆਈ ਹੋਈ ਆ?
ਬਹੁਤ ਗੇਮ 'ਚ ਹੀ ਆਈ ਭਾਈ, ਬਹੁਤ ਚੰਗੀ ਕਬੂਤਰੀ।
ਅੱਛਾ ਆਹ ਦੇਖੋ ਬਾਈ ਕਬੂਤਰੀ
ਹਾਂਜੀ, ਕਬੂਤਰ ਹੀ ਬਹੁਤ ਚੰਗਾ ਉੱਪਰ ਲਾਲ ਚੀਨਾ ਜਿਹਾ।
ਹੈ ਨਾ ਬਾਈ, ਵਧੀਆ ਲੱਗੂਗੀ ਤੁਹਾਨੂੰ। ਮੈਨੂੰ ਇੰਨਾ ਪਤਾ ਵੀ ਕਬੂਤਰੀ ਹੈ ਵੀ ਵਧੀਆ ਆ ਤੇ ਤੁਹਾਨੂੰ ਵੀ ਵਧੀਆ ਲੱਗੂ। ਤੇ ਕਬੂਤਰ ਨਾਲ ਤੁਹਾਨੂੰ ਦਿਖਾ ਦਿੰਨੇ ਆ। ਆਹ ਲੱਗਾ ਖੱਟੀਆਂ ਦਾ ਲਾਲ ਚੀਨਾ। ਬਾਅਦ ਵਿੱਚ ਸਾਰੇ ਬਾਹਰ ਕੱਢ ਕੇ ਵੀ ਬਾਈ ਇੱਕ ਵਾਰ ਤੁਹਾਨੂੰ ਆਪਾਂ ਦਿਖਾ ਦੇਵਾਂਗੇ, ਪਹਿਲਾਂ ਤੁਹਾਨੂੰ ਸ਼ੌਂਕ ਕਰਾ ਦਈਏ। ਦੇਖੋ ਅੱਖ ਨੋਕ ਤੇ ਆਹ ਨੇ ਇਹਦੇ ਪੰਜੇ, ਬਹੁਤ ਸੁਨੱਖਾ ਇਹ ਵੀ ਕਬੂਤਰ ਬਾਈ। ਅੱਗੇ ਆ ਜਾਓ, ਇੱਕ ਜੋੜ ਆ ਹੈ।
ਆਹ ਦਾ ਕਬੂਤਰ ਹੀ ਬਹੁਤ ਚੰਗਾ ਹੈਗਾ, ਲੰਗੋਟ ਵਾਲਾ ਕਬੂਤਰ ਹੈ, ਖੱਟੀ ਅੱਖ ਦਾ,
ਐ ਲਓ ਬਈ, ਇਹ ਨਰ ਵੀ ਤੁਹਾਨੂੰ ਦਿਖਾਈਏ। ਇਹਦੀਆਂ ਵੀ ਅੱਖਾਂ ਦੇਖੋ ਇਸ ਕਬੂਤਰ ਦੀਆਂ।
ਬਹੁਤ ਚੰਗਾ ਵਾ। ਨਾਲ ਕਬੂਤਰੀ ਲੱਗੀ ਹੈ ਲੌਂਗਾ ਵਾਲੀ,
ਆਹ ਲੌਂਗਾਂ ਵਾਲੀ ਕਬੂਤਰੀ ਆ ਨਾਲ, ਇਹ ਵੀ ਖੱਟੀਆਂ ਦੀ ਆ ਬਾਈ, ਝਾੜੇ ਦੇ ਵਿੱਚ।
ਮਾੜੀ ਝਾੜੇ ਪੈ ਗਈ ਹੈ, ਕਬੂਤਰੀ ਬਹੁਤ ਚੰਗੀ ਹੈ।
ਹਾਂ, ਤੇ ਇੱਕ ਜੋੜ ਬਈ ਆ ਨੀਚੇ ਲੱਗਾ ਆ, ਆ ਵੀ ਤੁਹਾਨੂੰ ਦਿਖਾ ਦਿੰਨੇ ਆ। ਭਰਾ ਕਹਿੰਦੇ ਹੁੰਦੇ ਬਾਈ ਚੰਗੀ ਤਰ੍ਹਾਂ ਦੇ ਨਾਲ ਦਿਖਾ ਦਿਆ ਕਰੋ। ਇਹ ਵੀ ਖੱਟੀਆਂ ਦਾ ਆ, ਮਿੱਸੀ ਨੋਕ ਦਾ ਕਬੂਤਰ ਆ, ਠੀਕ ਆ ਜੀ। ਜਦੋਂ ਬਾਹਰ ਆਣਗੇ ਖੜਾਉਣ ਦਾ ਤੁਹਾਨੂੰ ਫੇਰ ਪਤਾ ਲੱਗਣਾ, ਫਿਲਹਾਲ ਆਪਾਂ ਇਹਨਾਂ ਨੂੰ ਤੁਹਾਨੂੰ ਵਿੱਚ ਦਿਖਾ ਰਹੇ ਆ।
ਆਂਡੇ ਦਿੱਤੇ ਪੱਕੇ ਪਏ।
ਐਂ ਕਰੋ ਬੰਦ ਬਈ, ਅਗਲੇ ਖੁੱਡਿਆਂ ਦੇ ਵਿੱਚ ਚੱਲੀਏ।
ਹਾਂਜੀ
ਆ ਜਾਓ ਬਈ ਮਿੱਤਰੋ, ਅਗਲੇ ਵੀ ਤੁਹਾਨੂੰ ਜੋੜੇ ਦਿਖਾਈਏ ਆਪਾਂ। ਆਹ ਲਓ ਬਈ, ਇੱਥੇ ਆ ਜਾਓ ਬਈ। ਆਹ ਰੱਤਾ ਕਬੂਤਰ ਆ ਬਾਈ, ਬਾਲੇ ਚੰਗੇ ਚੰਗੇ ਰੱਖਿਆ ਵੀਰ ਨੇ।
ਹਾਂਜੀ, ਰੱਤਾ ਕਬੂਤਰ, ਭੂਰੀ ਕਬੂਤਰੀ,
ਇਹ ਸਾਰੇ ਜੋੜੇ ਜਿਹੜੇ ਦੇਖਣ ਦੇ ਹੋ ਬਈ, ਇਹ ਸਾਰੇ ਸੇਲ ਹੈਗੇ ਨੇ। ਰੱਤਾ ਦੇਖੋ, ਚਿੱਟੀਆਂ ਚਮਕਦੀਆਂ ਅੱਖਾਂ ਤੇ ਕਬੂਤਰੀ ਨਾਲ ਲਾਲ ਚੀਨੀ, ਬਹੁਤ ਸੋਹਣੀ।
ਬੱਚੇ ਬਹੁਤ ਉੱਡਦੇ ਆ ਵੀ ਜੁੜਦੇ ਬਿਲਕੁਲ,
ਅੱਛਾ ਜੀ, ਇਸ ਜੋੜੇ ਦਾ ਵੀ ਰਿਜ਼ਲਟ ਜਿਹੜਾ ਬਾਈ ਵਧੀਆ ਆ।
ਲਾਖੇ ਬੱਚੇ ਮਾਰਦਾ।
ਆਪਣਾ ਕੰਮ ਆ ਦਿਖਾਣਾ ਵੀਰੇ, ਖਰੀਦਣੇ ਤੁਸੀਂ ਆਪਣੇ ਹਿਸਾਬ ਦੇ ਨਾਲ, ਜਿਵੇਂ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਖਰੀਦ ਸਕਦੇ ਹੋ ਮੇਰੇ ਵੀਰ, ਠੀਕ ਹੈ ਜੀ। ਤੇ ਵਧੀਆ ਲੱਗਦੇ ਆ ਬਾਬੇ ਦੀ ਕਿਰਪਾ ਦੇ ਨਾਲ। ਬਾਕੀ ਜਿਹੜੇ ਜਦੋਂ ਆਪਾਂ ਇਹਨਾਂ ਦੀ ਵਰਤੋਂ ਕਰਦੇ ਆ, ਮਤਲਬ ਉਡਾ ਕੇ ਦੇਖਦੇ ਆ, ਰਿਜ਼ਲਟ ਲੈਂਦੇ ਆ, ਫੇਰ ਹੀ ਪਤਾ ਲੱਗਦਾ ਵੀ ਕਿਹੜਾ ਕਿੰਨੇ ਪਾਣੀ ਦੇ ਵਿੱਚ ਆ, ਠੀਕ ਹੈ ਜੀ। ਅੱਗੇ ਆ ਜਾਓ ਬਾਈ, ਇੱਕ ਤੁਹਾਨੂੰ ਹੋਰ ਜੋੜਾ ਦਿਖਾਈਏ।
ਆਹ ਦੇਖੋ ਜੋੜਾ ਕਿੰਨਾ ਸੁਨੱਖਾ ਕਬੂਤਰ ਆ। ਇੱਧਰ ਹੋਏ ਹਨਾ, ਨਰ ਲੌਂਗਾਂ ਵਾਲਾ ਕਬੂਤਰ, ਚਿੱਟੀਆਂ ਦਾ ਬਾਹਲਾ ਹੀ ਚੰਗਾ ਬਾਈ।
ਆਹ ਕਬੂਤਰ ਲੌਂਗਾਂ ਵਾਲਾ, ਖੱਟੀਆਂ ਦੀ ਕਬੂਤਰੀ ਬਹੁਤ ਚੰਗੀ ਵੀ,
ਖੱਟੀਆਂ ਦੀ ਕਬੂਤਰੀ ਆ ਜਿਹੜੀ ਨਾਲ ਬਾਈ ਬੈਠੀ ਆ।
ਆਂਡੇ ਦਿੱਤੇ।
ਕਬੂਤਰ ਦੀਆਂ ਅੱਖਾਂ ਬੜੀਆਂ ਚੰਗੀਆਂ ਬਾਈ।
ਇਹ ਹੀ ਕਬੂਤਰ ਬਹੁਤ ਨਸਲੀ ਹੈ।
ਆਹ ਦੇਖੋ ਬਾਈ ਅੱਖ ਕਬੂਤਰ ਦੀ, ਚਿੱਟੀ ਨੋਕ ਦਾ ਕਬੂਤਰ ਆ ਤੇ ਅੱਖ ਬਹੁਤ ਵਧੀਆ ਇਹਦੀ ਕਬੂਤਰ ਦੀ, ਵੱਡਾ ਕਬੂਤਰ ਆ। ਆਹ ਦੇਖੋ ਆਂਡੇ ਬਹੁਤੇ ਜੋੜਿਆਂ ਨੇ ਬਾਈ ਰੱਖੇ ਹੋਏ ਆ, ਠੀਕ ਆ ਜੀ। ਤੇ ਇੱਕ ਜੋੜਾ ਬਾਈ ਆ ਹੈ, ਆਹ ਦੇਖੋ ਲਾਲ ਚੀਨੀ ਕਬੂਤਰੀ ਆ ਤੇ ਲਾਲ ਸਰਾ ਕਬੂਤਰ ਆ, ਚਿੱਟੀਆਂ ਦਾ ਜੋੜਾ ਹੈ ਪੂਰੇ ਦਾ ਪੂਰਾ ਹੀ ਬਾਈ। ਇਹ ਵੀ ਪੂਰਾ ਵਧੀਆ ਜੋੜਾ। ਆਹ ਸਾਰੇ ਲਾਲ ਸਰੀ ਆ, ਨੀਚੇ ਵੀ ਆ ਜੋੜਾ ਹੈਗਾ ਆ, ਇਹ ਵੀ ਲਾਲ ਸਰੀ ਕਬੂਤਰੀ ਆ।
ਪੱਕੇ ਛੱਲੇ ਪਏ ਦੋਨੇ ਪੈਰਾਂ 'ਚ ਕਬੂਤਰੀ ਦੇ।
ਤੇ ਪੈਰਾਂ ਦੇ ਵਿੱਚ ਪੱਕੇ ਛੱਲੇ ਆ, ਪੱਕਾ ਛੱਲਾ ਬਾਈ ਕਬੂਤਰੀ ਦੇ ਪੈਰ ਦੇ ਵਿੱਚ ਪਿਆ ਹੋਇਆ। ਇਹ ਜਦੋਂ ਕਬੂਤਰ ਬਾਈ ਖਿਡਾਰੀਆਂ ਕੋਲੋਂ ਜ਼ਿਆਦਾ ਵੱਧ ਜਾਂਦੇ ਆ, ਬਾਈ ਹੁਣੀ ਖਰੀਦ ਲੈਂਦੇ ਆ। ਸੇਲ ਪਰਚੇਜ ਦਾ ਕੰਮ ਆ ਤੇ ਸੇਲ ਜਿਹੜਾ ਉਹ ਕਰਦੇ ਰਹਿੰਦੇ ਆ, ਠੀਕ ਹੈ ਜੀ। ਇਹ ਜੋੜਾ ਹੈ ਤੇ ਇੱਕ ਜੋੜ ਬਾਈ ਆ ਹੈ,
ਆਹ ਕਬੂਤਰੀ ਬਹੁਤ ਚੰਗੀ ਹੈ, ਦੀਵੇ ਅੱਖ ਦੀ ਕਬੂਤਰੀ ਹੈ।
ਠੀਕ ਆ ਜੀ, ਸਹੀ ਆ।
ਆਹ ਦੇਖੋ ਅੱਖ,
ਹਾਂ ਹਾਂ ਸਹੀ ਆ, ਝਾੜੇ ਦੇ ਵਿੱਚ ਹੈ ਵੀ ਇਹ,
ਹਾਂ, ਨਾਲ ਲਾਲ ਚੀਨਾ ਕਬੂਤਰ ਲੱਗਿਆ, ਬਹੁਤ ਵਧੀਆ ਸੱਪ ਸਿਰਾ।
ਸਹੀ ਹੈ, ਸਹੀ। ਹਾਂ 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 ਠੀਕ ਹੋ ਗਿਆ। ਐ ਬਈ ਇੱਧਰ ਤੁਹਾਨੂੰ ਦਿਖਾਏ ਜੋੜੇ, ਅੱਗੇ ਆ ਜਾਓ ਵੀਰੇ, ਇੱਧਰ ਤੁਹਾਨੂੰ ਦਿਖਾਉਨੇ ਆਪਾਂ ਇਸ ਖੁੱਡੇ ਦੇ ਜੋੜਿਆਂ ਨੂੰ ਵੀ।
ਬਾਹਰ ਨਹੀਂ।
ਆਹ ਲਓ ਬਾਈ, ਆਹ ਦੇਖੋ ਤੇ ਆਹ ਕਰੋ ਸ਼ੌਂਕ, ਤੇ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਤੇ ਜਿਹੜੇ ਭਰਾ ਕਹਿੰਦੇ ਸੀ ਨਾ ਸਸਤੀ ਰੇਂਜ 'ਚ ਵਧੀਆ ਕਬੂਤਰ ਚਾਹੀਦੇ ਆ, ਬਾਈ ਹੁਣੀ ਲਿਆਉਂਦੇ ਆ ਹਿਸਾਬ ਕਿਤਾਬ ਦੇ ਨਾਲ ਤੇ ਹਿਸਾਬ ਕਿਤਾਬ ਨਾਲ ਹੀ ਦੇ ਦਿੰਦੇ ਆ, ਠੀਕ ਆ। ਜਿਹੜੇ ਬਹੁਤੇ ਮਹਿੰਗੇ ਪੈਸੇ ਖਰਚਣ ਤੋਂ ਡਰਦੇ ਸੀ ਤੇ ਕਬੂਤਰ ਚੰਗੇ ਚਾਹੀਦੇ, ਬਾਈ ਦੇ ਕੋਲ ਚੰਗੇ ਕਬੂਤਰ ਹੈਗੇ ਆ, ਗੱਲ ਕਰਕੇ। ਤੇ delivery all over India, all over India delivery ਆ ਬਾਈ।
ਹਾਂਜੀ ਹਾਂਜੀ, ਤੱਕ ਹੁੰਦੀ ਹੈ।
ਇੱਕ ਹੋਰ ਗੱਲ, ਪੈਸੇ ਪਾਉਣ ਤੋਂ ਪਹਿਲਾਂ ਕਬੂਤਰ ਚੈੱਕ ਕਰ ਲਿਓ ਕਿਹੜੇ ਲੈਣੇ ਆ, ਠੀਕ ਆ। ਇਹ ਬਾਅਦ ਵਿੱਚ ਕਈ ਭਰਾ ਕਹਿੰਦੇ ਆ ਉਹਨੇ ਆਹ ਨਹੀਂ ਭੇਜਿਆ, ਉਹ ਨਹੀਂ ਭੇਜਿਆ, ਬਿਲਕੁਲ ਚੈੱਕ ਕਰਾ ਕੇ ਰੰਗ ਲਗਾ ਕੇ ਸਾਈਡ 'ਤੇ ਰੱਖ ਲਿਓ ਜਿੰਨੇ ਜਿੰਨੇ ਜਿਹੜੇ ਲੈਣੇ ਆ, ਠੀਕ ਆ ਜੀ। ਉਹ ਤੋਂ ਬਾਅਦ ਫਿਰ ਜਿਹੜੇ ਤੁਹਾਨੂੰ ਚਾਹੀਦੇ ਹੋਣਗੇ ਫਿਰ ਤੁਸੀਂ ਪੈਸੇ ਪਾ ਦੇਣੇ ਬਾਈ ਨੂੰ, ਠੀਕ ਆ ਜੀ। ਹਾਂ, ਤੇ ਇੱਕ ਜੋੜਾ ਆ ਹੈ ਬਾਈ, ਇਹ ਆ ਖੱਟੀਆਂ ਦਾ।
ਖੱਟੀਆ ਲੱਗ ਰੱਤੇ ਬੱਚੇ ਮਾਰਦਾ ਫਿੱਕੇ।
ਅੱਛਾ, ਫਿੱਕੇ ਰੱਤੇ ਵੀ ਕੱਢ ਦਿੰਦਾ ਹੈ ਬਈ।
ਹਾਂਜੀ,
ਨਸਲਾਂ ਜਿਹੜੀਆਂ ਵਧੀਆ ਵਧੀਆ ਹੀ ਨੇ ਵੀਰ ਦੇ ਕੋਲ। ਤੇ ਇੱਕ ਆਹ ਕਬੂਤਰੀ ਨੇ ਬੱਚਾ ਕੱਢਿਆ ਹੋਇਆ, ਕਬੂਤਰ ਸ਼ਾਇਦ ਇਹਦਾ ਬਾਹਰ ਆ, ਹਨਾ। ਕਬੂਤਰ ਵੀ ਤੁਹਾਨੂੰ ਇਹਦਾ ਦਿਖਾਉਂਦੇ ਆ ਬਾਈ, ਬੱਚਾ ਇਹਦਾ ਕੱਢਿਆ ਹੋਇਆ ਆ ਤੇ ਕਬੂਤਰ ਜਿਹੜਾ ਉਹ ਬਾਹਰ ਆ।
ਦਾਣੇ ਚੁਗਣ ਆ ਗਿਆ ਸੀਗਾ, ਆ ਗਿਆ ਕਬੂਤਰ।
ਖੱਟੀਆਂ ਦਾ ਕਬੂਤਰ।
ਆਹ ਕਬੂਤਰ ਛੱਡਤਾ ਬਾਈ ਹੁਣਾਂ ਨੇ। ਇਹਲੇ ਕਬੂਤਰ ਜ਼ਿਆਦਾਤਰ ਝਾੜ ਦੇ ਵਿੱਚ ਆ, ਬਾਰਿਸ਼ ਦੇ ਮੌਸਮ ਆ, ਥੋੜ੍ਹੇ ਜਿਹੇ ਗੰਦੇ ਹੋ ਜਾਂਦੇ ਆ ਜਦੋਂ ਦਾਣਾ ਦੂਣਾ ਚੁਗਦੇ ਆ ਬਾਹਰ ਕਬੂਤਰ ਬਾਈ। ਇੱਕ ਜੋੜ ਬਾਈ ਇਹ ਹੈ, ਇਹ ਬੱਚਾ ਕਿਸੇ ਹੋਰ ਦਾ ਪਾਲਣ ਦੇ ਕਿ ਆਪਣਾ ਨੇ?
ਹਾਂਜੀ ਹਾਂਜੀ, ਆਹ ਜੋੜੇ ਦਾ ਉੱਪਰ ਵਾਲੇ ਦਾ।
ਉੱਪਰ ਵਾਲੇ ਜੋੜੇ ਦਾ ਅੱਛਾ, ਕਿਹਦੇ ਥੱਲੇ ਕਿਹਦੇ ਥੱਲੇ ਆ ਜਿਹੜਾ ਬੱਚਾ ਪਲਾਇਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਕਾਲਸਰਿਆਂ ਦਾ ਵੀ ਬਾਈ ਜੋੜ ਹੈਗਾ, ਕਈ ਭਰਾ ਮੰਗਦੇ ਹੁੰਦੇ ਦੇਸੀ ਕਬੂਤਰ ਚਾਹੀਦੇ ਆ, ਇੱਕ ਦੋ ਜੋੜ ਕਾਲਸਰਿਆਂ ਦੇ ਵੀ ਆ। ਠੀਕ ਹੈ ਜੀ, ਜਿਹੜੇ ਵੀ ਭਰਾ ਲੈਣ ਦੇ ਚਾਹਵਾਨ ਹੋ ਬਾਈ ਨਾਲ ਸੰਪਰਕ ਕਰਦੇ। ਜਿਹੜੇ ਬਾਈ ਤੁਸੀਂ ਰੱਤਿਆਂ ਰੁੱਤਿਆਂ ਦੇ ਜੋੜ ਦੇਖਣ ਦੇ ਹੋ ਨਾ, ਕੱਚੀਆਂ ਪੀਲੀਆਂ ਦੇ, ਤੇ ਬਾਈ 2000 ਦਾ ਜੋੜ, 2000 ਦਾ ਬਾਈ ਕਹਿੰਦੇ ਜੋੜ ਦੇ ਦਾਂਗੇ।
2000 ਦਾ ਜੋੜ।
ਬਾਕੀ ਘੱਟ ਵੱਧ ਜੋ ਵੀ ਕਰਨਾ ਤੁਸੀਂ ਆਪ ਕਰ ਲਿਓ ਗੱਲ, ਆਪਣਾ ਵਿੱਚ ਕੋਈ ਲੈਣ ਦੇਣ ਨਹੀਂ। ਨੰਬਰ ਬਾਈ ਦਾ ਦਿੱਤਾ ਹੋਇਆ ਤੇ ਇਹਦੇ ਤੇ ਕਾਲ ਕਰਕੇ ਤੁਸੀਂ ਜਿਹੜਾ ਉਹ ਖਰੀਦ ਸਕਦੇ ਹੋ। ਠੀਕ ਹੈ ਜੀ, ਆ ਜਾਓ ਬਾਈ ਜੀ ਅੱਗੇ। ਇੱਕ ਇੱਧਰ ਵੀ ਖਾਨੇ ਦੇ ਵਿੱਚ ਛੱਡੇ ਹੋਏ ਆ ਜੋੜੇ ਕਾਫੀ ਨੇ ਬਾਈ ਹੁਣਾਂ ਦੇ ਕੋਲ। ਆਹ ਲਓ ਬਈ, ਲਾਲ ਸਰਾ ਕਬੂਤਰ ਆ ਤੇ ਕਾਲੀ ਚੀਨੀ ਕਬੂਤਰੀ ਆ। ਇਹ ਕਬੂਤਰੀ ਕਾਲੀ ਚੀਨੀ ਆ ਨਾ?
ਹਾਂਜੀ ਹਾਂਜੀ
ਸਹੀ ਆ, ਸਹੀ ਆ। ਆਹ ਦੇਖੋ ਬਾਈ ਕਾਲੀ ਚੀਨੀ, ਇਹ ਮਲਵਈਆਂ ਚੋਂ ਆ ਬਾਈ?
ਹਾਂਜੀ, ਮਲਵਈ।
ਸਹੀ ਆ, ਸਹੀ ਆ। ਇੱਕ ਜੋੜ ਬਾਈ ਆ ਆ, ਆ ਜਾਓ ਅੱਗੇ। ਇੱਕ ਜੋੜ ਆ ਆ।
ਲਾਲ ਚੀਨਾ ਕਬੂਤਰ ਹੈ, ਚਿੱਟੀਆਂ ਦੀ ਮਾਦੀ ਹੈ।
ਅੱਛਾ, ਇਹ ਚਿੱਟੀਆਂ ਦੀ ਇੱਧਰ ਜਿਹੜੀ ਖੜੀ ਹੈ ਮਾਦੀ ਆ, ਹੈਂ?
ਹਾਂ, ਉਰਲੀ ਮਾਦੀ, ਹਾਂਜੀ, ਪਿਛਲਾ ਨਾਲ।
ਉਰਲੀ ਮਾਦੀ ਆ। ਤੇ ਨੀਚੇ ਆ ਜਾਓ ਬਾਈ, ਆਹ ਲਓ ਰੱਤੀ ਕਬੂਤਰੀ ਹੈ,
ਹਾਂਜੀ, ਕੱਚੀ ਪੀਲੀਆ ਦਾ ਕਬੂਤਰ ਹੈ।
ਕੱਚੀਆਂ ਪੀਲੀਆਂ ਦਾ ਕਬੂਤਰ ਆ ਤੇ ਰੱਤੀ ਜਿਹੜੀ ਆ ਗਾੜੀਆਂ ਦੀ ਕਬੂਤਰੀ ਆ ਬਾਈ। ਦਿਖਾਉਨੇ ਤੁਹਾਨੂੰ ਨੇੜੇ ਤੋਂ। ਆਹ ਦੇਖੋ ਬਾਈ, ਇਹ ਪੱਕੇ ਟੈਗ ਦੀ ਲੱਗਦੀ ਕਬੂਤਰੀ ਹੈ ਨਾ?
ਪੁਰਾਣੀ ਹੈ, ਬੱਚੇ ਆਂਡੇ ਵਧੀਆ ਕੱਢਦੇ, ਪਾਲਦੇ ਆ।
ਸਹੀ ਹੈ, ਸਹੀ ਆ, ਪੁਰਾਣੀ ਆ।
ਬਲੇਡ ਲੈਣ ਦਾ ਜੋੜਾ ਵੀ ਬੰਦੇ ਨੇ ਕਿਸੇ ਦਿੱਤਾ ਸੀ, ਕਹਿੰਦਾ ਚੰਗਾ ਜੋੜਾ।
ਸਹੀ, ਸਹੀ ਹੈ, ਸਹੀ ਆ। ਤੇ ਆਹ ਦੇਖੋ ਇੱਕ ਜੋੜ ਆ ਵੀ ਆ ਬਾਈ।
ਲਾਲ ਚੀਨੀ ਮਾਦੀ ਹੈ, ਲੱਖਾ ਕਬੂਤਰ।
ਅੱਛਾ, ਲਾਲ ਚੀਨੀ ਮਾਦੀ ਆ, ਹੈਂ। ਪੈਰ ਦੇ ਉੱਤੇ ਬਾਈ ਮੌਜ ਆ, ਡੱਕੇ ਆ। ਤੇ ਲਾਲ ਚੀਨੀ ਕਬੂਤਰੀ ਖੱਟੀਆਂ ਦੀ ਤੇ ਲਾਖਾ ਜਿਹੜਾ ਹੈਗਾ ਖੱਟੀਆਂ ਦਾ ਕਬੂਤਰ ਆ। ਇਹ ਵੀ ਜੋੜ ਜਿਹੜਾ ਪੂਰਾ ਵਧੀਆ ਆ। ਤੇ ਚੱਲਦੇ ਆ ਮਿੱਤਰੋ ਅਗਲੇ ਖੁੱਡਿਆਂ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਵੀ ਬਾਈ ਹੁਣਾਂ ਨੇ ਡੱਕੇ ਹੋਏ ਆ ਤੇ ਕੁਝ ਬਾਹਰ ਵੀ ਛੱਡੇ ਆ। ਠੀਕ ਆ ਜੀ, ਤੇ ਆ ਵੀ ਜੋੜਾਂ ਦਾ ਤੁਹਾਨੂੰ ਕਰਾਉਂਦੇ ਆ ਆਪਾਂ ਸ਼ੌਂਕ। ਆਹ ਲਓ ਜੀ, ਇਹਦੇ 'ਚ ਸਾਰੇ ਹੀ ਸ਼ਾਹ ਅੱਖੇ ਬਾਈ ਨੇ ਬਾੜੇ ਆ ਬਾਈ।
ਸ਼ਾਹ ਅੱਖੀ ਚ ਪਾ।
ਆਹ ਲਓ, ਇੱਕ ਜੋੜੀ ਇਹ ਆ, ਪੈਰਾਂ ਦੇ ਵਿੱਚ ਸੰਤਰੀ ਰਿੰਗ ਆ ਇਸ ਜੋੜੀ ਦੇ। ਰਿੰਗਾਂ ਤੋਂ ਪਹਿਚਾਣ ਕਰ ਲਿਓ ਤੁਸੀਂ, ਜਿਹੜੀ ਵੀ ਜੋੜੀ ਭਰਾ ਨੇ ਕਿਸੇ ਨੇ ਲੈਣੀ ਹੋਵੇ। ਇਹ ਸੰਤਰੀ ਹੈ ਰਿੰਗ ਇਸ ਜੋੜੀ ਦੇ, ਦੋਨੇ ਸ਼ਾਹ ਅੱਖੇ ਬਿਲਕੁਲ। ਠੀਕ ਆ ਜੀ, ਇਹਦੇ ਕਬੂਤਰੀ ਦੇ ਪੈਰਾਂ ਦੇ ਉੱਤੇ ਨਲੀ ਮੌਜ ਆ।
ਬੱਚੇ ਰਿਜ਼ਲਟਡ ਹੈ।
ਤੇ ਆਹ ਜੋੜਾ ਇੱਕ ਆ, ਅੰਡਾ ਰੱਖਿਆ ਹੋਇਆ ਇਹਨਾਂ ਦੇ, ਤੇ ਇਹਨਾਂ ਦੇ ਪੈਰਾਂ 'ਚ ਹਰੇ ਛੱਲੇ ਆ। ਇਹ ਵੀ ਸ਼ਾਹ ਅੱਖਿਆਂ ਦਾ ਜੋੜ ਆ ਜੀ।
ਐ ਲੋ ਜੀ, ਇਹ ਹੋ ਗਿਆ ਦੂਸਰਾ ਜੋੜ ਸ਼ਾਹ ਅੱਖਿਆਂ ਚੋਂ। ਅੱਗੇ ਆ ਜਾਓ ਮਿੱਤਰੋ, ਆ ਆ ਤੀਜਾ ਜੋੜ। ਖੁੱਡਿਆਂ ਦੇ ਵਿੱਚ ਮਾੜਾ ਮਾੜਾ ਪਾਣੀ ਨੀ ਜਿੱਦਾਂ ਪਿਆ ਹੁੰਦਾ, ਉਹਦੇ ਕਰਕੇ ਗੰਦੇ ਹੋ ਗਏ ਬਾਈ। ਤੇ ਆਹ ਕਬੂਤਰੀ ਆ, ਠੀਕ ਹੈ ਜੀ।
ਜੋੜੇ ਚਾਰੇ ਰਿਜ਼ਲਟਡ ਆ।
ਤੇ ਆਹ ਆ ਜਾਓ ਬਾਈ, ਆਹ ਆ ਗਿਆ ਚੌਥਾ ਜੋੜ। ਆਂਡਾ ਰੱਖ ਦਿੱਤਾ ਇਹ ਕਬੂਤਰੀ ਨੇ।
ਹੁਣੇ
ਇਹ ਵੀ ਸ਼ਾਹ ਅੱਖਿਆਂ ਦਾ ਜੋੜ ਆ, ਠੀਕ ਹੈ ਜੀ। ਆਹ ਕਬੂਤਰੀ ਆ ਬਾਈ, ਆਹ ਆਂਡਾ ਰੱਖ ਲਿਆ ਕਬੂਤਰੀ ਨੇ। ਤੇ ਇੱਧਰ ਇੱਕ ਜੋੜਾ ਹੈਗਾ ਇਹ ਖੱਟੀਆਂ ਦਾ ਸ਼ਾਇਦ। ਆ ਜਾਓ ਬਾਈ ਤੁਸੀਂ ਵੀ।
ਲੋਂਗਾਂ ਵਾਲੇ ਖੱਟੀਆਂ ਅੱਖਾਂ ਦੀ।
ਅੱਛਾ, ਇਹ ਖੱਟੀਆਂ ਅੱਖਾਂ ਦਾ ਜੋੜ ਹੀ ਆ। ਆਹ ਲਓ ਵੀ ਮਿੱਤਰੋ, ਆਹ ਜੋੜ ਆ ਖੱਟੀਆਂ ਅੱਖਾਂ ਦਾ। ਬਾਕੀ ਬਾਈ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ। ਤੇ ਹੁਣ ਬਾਕੀ ਦੇ ਕਬੂਤਰ ਜਿਹੜੇ ਅਸੀਂ ਬਾਹਰ ਕੱਢ ਕੇ ਤੁਹਾਨੂੰ ਜਿਹੜਾ ਉਹ ਸ਼ੌਂਕ ਵੀ ਕਰਾਉਂਦੇ ਆ ਜੀ। ਆਹ ਦੇਖੋ ਬਾਈ, ਇਹਦੇ ਵਿੱਚ ਵੀ ਜਿਹੜੇ ਕਾਫੀ ਕਬੂਤਰ ਵਧੀਆ ਵਧੀਆ ਪਏ ਨੇ ਮੇਰੇ ਭਰਾ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਵਧੀਆ ਤਰੀਕੇ ਨਾਲ ਤੁਹਾਨੂੰ ਸ਼ੌਂਕ ਆਪਾਂ ਕਰਾਉਂਦੇ ਰਹੀਏ। ਆਹ ਦੇਖੋ ਲਾਲ ਚੀਨੀ ਜਿਹੜੀ ਅੰਦਰ ਤੁਹਾਨੂੰ ਦਿਖਾ ਰਹੇ ਸੀ ਨਾ ਕੱਚੀਆਂ ਪੀਲੀਆਂ ਦੀ, ਆਹ ਆ ਗਈ ਬਾਹਰ ਬਾਈ। ਦੇਖੋ ਮੇਰੇ ਵੀਰ, ਦੇਖੋ ਬਾਹਰ ਆ ਕੇ ਖੜਾਉਣ ਦਾ ਪਤਾ ਲੱਗਦਾ ਕਬੂਤਰਾਂ ਦੀ ਦਾ, ਖੁੱਡੇ ਦੇ ਵਿੱਚ ਬੰਦ ਦਾ ਨਹੀਂ ਪਤਾ ਲੱਗਦਾ ਬਾਈ।
ਆ ਵੀ ਜੋੜਾ।
ਆਹ ਲਾਲ ਰੱਤਾ ਜਿਹੜਾ ਤੁਹਾਨੂੰ ਵਿੱਚ ਦਿਖਾਇਆ ਸੀ, ਠੀਕ ਆ। ਤੇ ਆਹ ਕਬੂਤਰੀ ਨਾਲ ਲਾਲ ਰੱਤੀ ਖੱਟੀਆਂ ਦੀ,
ਹਾਂ,
ਆਹ ਭੂਰੀ ਕਬੂਤਰੀ ਵੀ ਆ ਗਈ ਆ ਬਾਹਰ ਜੀ। ਦੇਖੋ ਲਾਲ ਗਾੜਾ ਵੀ ਆ ਗਿਆ, ਗਾੜਾ ਲਾਲ ਰੱਤਾ ਵੀ ਆ ਗਿਆ। ਇਹ ਕਾਫੀ ਨੇ ਬਾਈ ਹੁਣਾਂ ਦੇ ਕੋਲ ਇਹਦੇ ਨਾਲ ਦੇ ਵੀ। ਚਿੱਟੀਆਂ ਅੱਖਾਂ, ਵੈਸੇ ਹੀ ਬੜਾ ਖਤਰਨਾਕ ਜਿਹਾ ਲੱਗਦਾ ਕਬੂਤਰ।
ਆ ਵੀ ਜੋੜੇ ਵੀਰੇ ਪਾਦੇ, ਹਰੀ ਅੱਖਾਂ ਦੀ ਕਬੂਤਰੀ ਹੈ, ਕੱਚੀ ਪੀਲੀ ਦਾ ਕਬੂਤਰ, ਬਹੁਤ ਚੰਗਾ ਜੋੜਾ ਵੀ, ਬਹੁਤ ਚੰਗਾ।
ਅੱਛਾ
ਪੈਰ ਦੇ ਇੱਕ ਪੱਕਾ ਛੱਲਾ ਪਾਇਆ।
ਅੱਛਾ, ਇਹ ਹਰੀਆਂ ਦੀ ਆ ਕਬੂਤਰੀ ਹੈ, ਸਹੀ ਆ।
ਹਰੀਆਂ ਦੀ ਕਬੂਤਰੀ ਹੈ, ਕੱਚੇ ਪੀਲੇ ਦਾ ਕਬੂਤਰ, ਬਹੁਤ ਚੰਗਾ ਜੋੜਾ ਇਹ।
ਠੀਕ ਆ, ਠੀਕ ਆ ਜੀ। ਇਹ ਦੇਖੋ ਬਾਈ, ਆਹ ਕਬੂਤਰ ਦੇਖੋ ਇੱਕ ਆਇਆ ਵਿੱਚੋਂ ਬਾਹਰ।
ਆ ਜੋੜਾ ਝੋਲ ਰਿਹਾ ਦਾ।
ਆ ਚਿੱਟੀਆਂ ਦੇ ਪੰਛੀ ਵੀ ਬਹੁਤ ਚੰਗੇ ਆ ਬਾਈ ਜਿਹੜੇ ਬਾਹਰ ਆਏ ਆ। ਆਹ ਦੋ ਦੇਖੋ ਸਾਹਮਣੇ। ਕੱਲਾ ਕੱਲਾ ਕਬੂਤਰ ਸੇਲ ਆ ਬਾਈ, ਜਿਹੜਾ ਮਰਜ਼ੀ ਤੁਸੀਂ ਖਰੀਦ ਸਕਦੇ ਹੋ, ਠੀਕ ਆ ਜੀ।
ਜਿਹੜਾ ਕਿਸੇ ਨੇ, ਕਿਸੇ ਵੀ ਭਰਾ ਨੇ ਖਰੀਦਣਾ ਆ, ਫੋਨ ਕਰਕੇ ਬਾਈ ਨੂੰ ਤੇ ਤੁਸੀਂ ਖਰੀਦ ਸਕਦੇ ਹੋ, ਠੀਕ ਆ ਜੀ। ਕਬੂਤਰ ਕਾਫੀ ਨੇ, ਥੋੜ੍ਹਾ ਦੂਰ ਕਰਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਸਾਰੇ ਦੇ ਸਾਰੇ ਕਬੂਤਰ ਆ। 150-200 ਕਬੂਤਰ ਬਾਈ ਹੁਣਾਂ ਦੇ ਕੋਲ ਲਗਭਗ ਹੈਗਾ ਆ ਜੀ, ਠੀਕ ਹੈ ਜੀ। ਕੁਝ ਬਾਈ ਇੱਧਰ ਖੁੱਡੇ ਦੇ ਵਿੱਚ ਵੀ ਹੈਗੇ ਨੇ, ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਇੱਕ ਖੁੱਡਾ ਇੱਧਰ ਵੀ ਆ, ਠੀਕ ਹੈ ਜੀ। ਆਹ ਲਓ ਬਾਈ, ਇਹਦੇ ਵਿੱਚ ਆ ਕਾਲੇ ਮਖਿਆਲੇ। ਇਹ ਭਰਾਵਾਂ ਦੇ ਫੋਨ ਆਉਂਦੇ ਆ ਵੀ ਆਪਾਂ ਨੂੰ ਕਾਲੇ ਚਾਹੀਦੇ ਆ। ਆਹ ਦੇਖ ਲਓ, ਇੱਕ ਜੋੜਾ ਉੱਪਰ ਸੀ, ਇੱਕ ਜੋੜਾ ਆਹ ਆ ਗਿਆ ਬਾਹਰ, ਠੀਕ ਹੈ। ਤੇ ਇੱਕ ਆਹ ਆ ਜੀ ਨੀਲਾ ਖੱਟੀਆਂ ਦਾ, ਠੀਕ ਹੈ ਜੀ। ਤੇ ਰੱਤਾ ਇਹਦੇ ਵਿੱਚ ਵੀ ਇੱਕ ਗੁੜ ਰੰਗਾ ਰੱਤਾ ਗਾੜ੍ਹਾ ਹੈਗਾ, ਸ਼ਾਹ ਅੱਖੇ ਵੀ ਹੈਗੇ ਨੇ। ਜਿਹੜੇ ਵੀ ਭਰਾ ਨੂੰ, ਜਿਹੜੇ ਵੀ ਕਿਸੇ ਵੀ ਕਬੂਤਰ ਦੀ ਲੋੜ ਹੋਵੇ, ਬਾਈ ਦੇ ਨਾਲ ਫੋਨ ਤੇ ਗੱਲ ਕਰਕੇ, ਸੰਪਰਕ ਕਰਕੇ ਉਹ ਖਰੀਦ ਸਕਦਾ, ਠੀਕ ਹੈ ਜੀ। ਤੇ ਆਹ ਉੱਪਰ ਵੀ ਬੈਠੇ ਨੇ, ਲਾਲ ਚੀਨਾ ਆ ਇੱਕ, ਤੇ ਇੱਕ ਆਹ ਸ਼ਾਹ ਅੱਖ ਆ, ਰੰਗ ਇਹਦੇ ਲੱਗੇ ਹੋਏ ਆ, ਠੀਕ ਹੈ ਜੀ। ਤੇ ਬਾਕੀ ਮਿੱਤਰੋ, ਕਿੱਦਾਂ ਦਾ ਲੱਗਦਾ ਸ਼ੌਂਕ ਬਾਈ ਦਾ, ਦੱਸਿਓ ਜ਼ਰੂਰ, ਠੀਕ ਹੈ ਜੀ। ਇਹ ਲੁਧਿਆਣੇ ਸ਼ਹਿਰ ਦੇ ਵਿੱਚ ਹੈ ਜੀ, ਤੁਹਾਨੂੰ ਦੱਸ ਦਈਏ, ਲੁਧਿਆਣੇ ਸ਼ਹਿਰ ਦੇ ਵਿੱਚ ਜਿੰਮੀ ਵੀਰ ਦੀ ਛੱਤ ਆ, ਠੀਕ ਆ ਜੀ। ਤੇ ਵੀਰ ਦੇ ਨਾਲ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਿਹੜਾ ਚਾਹੇ ਕਬੂਤਰ ਉਹ ਖਰੀਦ ਸਕਦੇ ਹੋ। ਤੁਹਾਨੂੰ ਕੱਲਾ ਕੱਲਾ ਜੋੜਾ ਵੀ ਦਿਖਾ ਦਿੱਤਾ ਤੇ ਇਕੱਠੇ ਵੀ ਦਿਖਾ ਦਿੱਤੇ ਆ। ਤੁਸੀਂ ਕਲਿੱਕ ਕਰਕੇ ਕੋਈ ਵੀ ਕਬੂਤਰ ਜਿਹੜਾ ਵੀਰ ਦੇ ਕੋਲੋਂ ਉਹ ਖਰੀਦ ਸਕਦੇ ਹੋ, ਠੀਕ ਆ। ਬਾਕੀ ਵੀਰੇ, ਪਸੰਦ ਕਰਕੇ, ਪੂਰਾ ਤਸੱਲੀ ਕਰਕੇ ਕਬੂਤਰ ਫੇਰ ਲੈਣਾ, ਠੀਕ ਆ। ਬਾਅਦ ਦੇ ਵਿੱਚ ਐਵੇਂ ਕਿਸੇ ਨੂੰ ਮਾੜਾ ਚੰਗਾ ਬੋਲਣ ਨਾਲੋਂ ਚੰਗਾ ਪਹਿਲਾਂ ਹੀ ਅਸੀਂ ਆਪਣੀ ਤਸੱਲੀ ਕਰ ਲਈਏ, ਠੀਕ ਆ ਜੀ। ਤੇ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਿਓ, ਦਿਓ ਇਜਾਜ਼ਤ ਹੁਣ ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।